ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ। ਸਤਰ ਅਨੇਕ ਚਲਾਵਤ ਕਾਲ, ਤਉ ਤਨ ਏਕ ਨ ਲਾਗਨ ਪਾਵੈ। ਰਾਖਤ ਹੈ ਆਪਣੋ ਕਰ ਦੈ ਕਰ, ਪਾਪ ਸੰਬੂਹ ਨ ਭੇਟਨ ਪਾਵੈ। ਔਰ ਕੀ ਬਾਤ ਕਹਾ ਕੈ ਤੋਸਾ, ਸੋ ਭੇਟੀ ਕੇ ਪਟ ਬੀਚ ਬਚਾਵੈ। ਗੋਬਿੰਦੇ ਮੁਕੰਦੇ ਉਧਾਰੀ ਅਪਾਰੀ, ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਮੂਕ ਉਚਰੈ ਸਾਸਰ ਖਟ, ਪਿੰਗ ਗਿਰਨ ਚੜ੍ਹ ਜਾਈ। ਅੰਧ ਲਖੈ ਬਦਰੂ ਸੁਨੈ, ਜਿਉ ਕਾਲ ਕਿਰਪਾ ਕਰਾਹੀ। ਅੰਧ ਲਖੈ ਬਦਰੂ ਸੁਨੈ, ਜਿਉ ਕਾਲ ਕਿਰਪਾ ਕਰਾਹੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਝ ਮਹੱਲਾ ਪੰਜਵਾਂ। ਭਏ ਕਿਰਪਾਲ ਗੋਵਿੰਦ ਗੁਸਾਈ, ਮੇਘ ਵਰਸੈ ਸਭਨੀ ਥਾਈ। ਦੀਨ ਦਿਆਲ ਸਦਾ ਕਿਰਪਾਲਾ, ਠਾਢ ਪਾਈ ਕਰਤਾਰੇ ਜੀਉ। ਭਏ ਕਿਰਪਾਲ ਗੋਵਿੰਦ ਗੁਸਾਈ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾਨ ਰਾਜ, ਪਾਨਾਨ ਪਾਨ, ਦੇਵਾਨ ਦੇਵ, ਉਪਮਾ ਮਹਾਨ, ਚਵਰ ਛਤਰ ਤਖਤ ਕੇ ਮਾਲਕ, ਪ੍ਰਤੱਖ ਗੁਰਤਾ ਗੱਦੀ ਤੇ ਸੁਭਾਇਮਾਨ, ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਦਾ ਸਦਕਾ ਅੰਮ੍ਰਿਤ ਵੇਲੇ ਦੇ ਸੁੰਦਰ ਦੀਵਾਨਾਂ ਵਿੱਚ ਜੁੜ ਕਰਕੇ ਲਾਹੇ ਪ੍ਰਾਪਤ ਕਰ ਰਹੇ ਹੋ। ਕਿਰਪਾਲੂ ਸਤਿਗੁਰੂ ਜੀ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੇ ਦਰੋਂ ਘਰੋਂ ਤਰੁੱਟਦਿਆਂ ਹੋਇਆਂ ਰਹਿਮਤਾਵਾਂ ਬਖਸ਼ਿਸ਼ਾਵਾਂ ਕੀਤੀਆਂ ਹਨ। ਅੰਮ੍ਰਿਤ ਵੇਲੇ ਦੇ ਸੁੰਦਰ ਦੀਵਾਨਾਂ ਦੇ ਵਿੱਚ ਹਜੂਰ ਕਿਰਪਾਲੂ ਸਤਿਗੁਰੂ ਜੀਆਂ ਨੇ ਪ੍ਰਕਾਸ਼ਮਾਨ ਹੋ ਕਰਕੇ ਸਾਡੇ ਕਲਯੁਗੀ ਜੀਵਾਂ ਦੇ ਉਧਾਰ ਵਾਸਤੇ ਖੁੱਲ੍ਹੇ ਦਰਸ਼ਨ ਦੀਦਾਰੇ ਬਖਸ਼ਿਸ਼ ਰਹਿਮਤ ਕੀਤੀ ਹੈ। ਪੰਜ ਬਾਣੀਆਂ ਨਿਤਨੇਮ ਜੀ ਦੀ ਦਾਤ ਬਖਸ਼ਿਸ਼ ਕੀਤੀ। ਇਸ ਵੇਲੇ ਗੁਰੂ ਕੀ ਪਾਵਨ ਗੁਰਬਾਣੀ ਲੜੀਵਾਰ ਕਥਾ ਦਾ ਸਮਾਂ ਹੋਇਆ ਹੈ। ਹਜੂਰ ਕਿਰਪਾਲੂ ਸਤਿਗੁਰੂ ਕਿਰਪਾਲਤਾ ਦੇ ਘਰ ਵਿੱਚ ਆ ਕਰਕੇ ਬਖਸ਼ਿਸ਼ ਰਹਿਮਤ ਕਰ ਰਹੇ ਹਨ। ਆਓ ਮਨ ਬਿਰਤੀਆਂ ਨੂੰ ਇਕਾਗਰ ਚਿੱਤ ਕਰਦਿਆਂ ਹੋਇਆਂ ਪਾਵਨ ਉਪਦੇਸ਼ ਗੁਰੂ ਕੀ ਪਾਵਨ ਬਾਣੀ ਦੇ ਨਾਲ ਜੁੜਨ ਦਾ ਯਤਨ ਕਰੀਏ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਬਖਸ਼ਿਸ਼ ਰਹਿਮਤ ਕਰਨ, ਗੁਰੂ ਕਾ ਪਾਵਨ ਉਪਦੇਸ਼ ਸਾਡੇ ਸਭਨਾਂ ਦੇ ਹਿਰਦਿਆਂ ਦੇ ਵਿੱਚ ਵਸ ਜਾਵੇ। ਗੁਰੂ ਕੇ ਆਸ਼ੇ ਅਨੁਸਾਰ ਮਹਾਰਾਜ ਜੀਵਨ ਬਤੀਤ ਕਰਨ ਦੀ ਸੋਝੀ ਬਖਸ਼ਿਸ਼ ਰਹਿਮਤ ਕਰ ਦੇਣ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਝ ਮਹੱਲਾ ਪੰਜਵਾਂ।
ਸ਼ਹੀਦਾਂ ਦੇ ਸਰਤਾਜ, ਗੁਰਬਾਣੀ ਕੇ ਬੋਹਿਥ, ਨਾਮ ਕੇ ਜਹਾਜ, ਸ਼ਾਂਤੀ ਦੇ ਪੁੰਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਮਾਝ ਰਾਗ ਦੇ ਅੰਦਰ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਰਹਿਮਤ ਕਰ ਰਹੇ ਹਨ ਜੀ।
ਭਏ ਕਿਰਪਾਲ ਗੋਬਿੰਦ ਗੁਸਾਈ।
ਹਜੂਰ ਕਿਰਪਾਲੂ ਸਤਿਗੁਰੂ ਬਖਸ਼ਿਸ਼ਾਵਾਂ ਦੇ ਘਰ ਦੇ ਵਿੱਚ ਆ ਕਰਕੇ ਰਹਿਮਤ ਕਰਦੇ ਹਨ ਕਿ ਜਦੋਂ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਆਪ ਕਿਰਪਾਲਤਾ ਦੇ ਘਰ ਦੇ ਵਿੱਚ ਆ ਕਰਕੇ, ਦਿਆਲਤਾ ਦੇ ਘਰ ਦੇ ਵਿੱਚ ਆਣ ਕਰਕੇ ਮਹਾਰਾਜ ਬਖਸ਼ਿਸ਼ ਰਹਿਮਤ ਕਰ ਦਿੰਦੇ ਹਨ। ਗੋ ਨਾਮ ਗਿਆਨ ਦਾ ਵਿੰਦ ਨਾਮ ਜਾਣਨੇ ਕਰਕੇ, ਐਸੇ ਪਰਮੇਸ਼ਰ ਵਾਹਿਗੁਰੂ ਦੇ ਗਿਆਨ ਰੂਪੀ ਸ਼ਬਦ ਦੇ ਜਾਪ ਕਰਨ ਕਰਕੇ, ਪਰਮੇਸ਼ਰ ਵਾਹਿਗੁਰੂ ਦੇ ਨਾਮ ਦੇ ਓਟ ਆਸਰੇ ਕਰਕੇ ਜਦੋਂ ਗੋਸਾਈ ਸਾਰਿਆਂ ਦਾ ਪ੍ਰਤਿਪਾਲਣਾ ਪੋਸ਼ਣਾ ਕਰਨ ਵਾਲਾ ਪਰਮੇਸ਼ਰ ਵਾਹਿਗੁਰੂ ਖਸਮ, ਉਹ ਸਾਰਿਆਂ ਦੇ ਉੱਤੇ ਆਪ ਦਿਆਲਤਾ ਦੇ ਘਰ ਦੇ ਵਿੱਚ ਆ ਕਰਕੇ ਜਦੋਂ ਬਖਸ਼ਿਸ਼ਾਵਾਂ ਰਹਿਮਤਾਵਾਂ ਕਰ ਦਿੰਦਾ ਹੈ ਜੀ।
ਮੇਘ ਵਰਸੈ ਸਭਨੀ ਥਾਈ।
ਫਿਰ ਕੀ ਹੁੰਦਾ ਹੈ? ਜਦੋਂ ਪਰਮੇਸ਼ਰ ਵਾਹਿਗੁਰੂ ਤਰੁੱਠ ਪੈਂਦਾ ਹੈ, ਕਿਰਪਾਲਤਾ ਕਰ ਦਿੰਦਾ ਹੈ, ਬਖਸ਼ਿਸ਼ ਰਹਿਮਤ ਕਰ ਦਿੰਦੇ ਹਨ, ਫਿਰ ਸਾਰੀਆਂ ਜਗ੍ਹਾ ਦੇ ਉੱਤੇ, ਹਰੇਕ ਥਾਂ ਦੇ ਉੱਤੇ, ਨੌ ਖੰਡ ਇਤਿਆਦਿ ਇਹ ਸਾਰੀ ਧਰਤੀ ਜਿੰਨੀ ਵੀ ਹੈ, ਇਹ ਹਰੇਕ ਥਾਂ ਦੇ ਉੱਤੇ ਪਰਮੇਸ਼ਰ ਵਾਹਿਗੁਰੂ ਦੇ ਅਪਾਰ ਬਖਸ਼ਿਸ਼ ਕਿਰਪਾ ਰਹਿਮਤ ਹੋ ਜਾਂਦੀ ਹੈ। ਫਿਰ ਮੇਘ, ਫਿਰ ਬੱਦਲ ਰੂਪੀ ਜਿਸ ਤਰੀਕੇ ਦੇ ਨਾਲ ਜਦੋਂ ਵਰਖਾ ਹੁੰਦੀ ਹੈ, ਇਸ ਤਰੀਕੇ ਦੇ ਨਾਲ ਫਿਰ ਮੀਂਹ ਜਦੋਂ ਵਰਸਦਾ ਹੈ, ਮੇਘ ਵਰਸੈ ਸਭਨੀ ਥਾਈਂ, ਫਿਰ ਪਰਮੇਸ਼ਰ ਵਾਹਿਗੁਰੂ ਦੀ ਕਿਰਪਾਲਤਾ ਰਹਿਮਤ ਹੋ ਜਾਂਦੀ ਹੈ। ਅੰਮ੍ਰਿਤ ਰੂਪੀ ਗੁਰਬਾਣੀ ਦੇ ਨਾਮ ਦਾ ਜਿਹੜਾ ਹੈ, ਉਹ ਨਾਮ ਦੀ ਵਰਖਾ ਸਾਰੇ ਪਾਸੇ ਹੋ ਜਾਂਦੀ ਹੈ। ਪਰਮੇਸ਼ਰ ਵਾਹਿਗੁਰੂ ਜਦੋਂ ਆਪ ਕਿਰਪਾਲਤਾ ਦੇ ਘਰ ਦੇ ਵਿੱਚ ਆ ਜਾਵੇ ਨਾ, ਪਰਮੇਸ਼ਰ ਵਾਹਿਗੁਰੂ ਜਿਸ ਦੇ ਉੱਪਰ ਬਹੁਤਾ ਪ੍ਰਸੰਨ ਹੋਵੇ, ਖੁਸ਼ ਹੋਵੇ, ਉਹਦੀ ਨਿਸ਼ਾਨੀ ਇਹੋ ਹੈ ਕਿ ਉਹ ਪਰਮੇਸ਼ਰ ਵਾਹਿਗੁਰੂ ਦੇ ਨਾਮ ਦੇ ਨਾਲ ਜੁੜਿਆ ਰਹਿੰਦਾ ਹੈ। ਉਹ ਜੀਵ ਉਹ ਅੰਮ੍ਰਿਤ ਵੇਲੇ ਦੇ ਨਾਲ ਜੁੜਿਆ ਰਹਿੰਦਾ ਹੈ, ਗੁਰੂ ਕੀ ਸੰਗਤ ਵਿੱਚ ਜੁੜਿਆ ਰਹਿੰਦਾ ਹੈ। ਇਹ ਸਭ ਤੋਂ ਵੱਡੀ ਨਿਸ਼ਾਨੀ ਹੀ ਹੈ, ਵੱਡਿਆਂ ਭਾਗਾਂ ਦੀ ਨਿਸ਼ਾਨੀ ਹੈ ਕਿ ਗੁਰੂ ਸਾਡੇ ਦੇ ਉੱਤੇ ਪ੍ਰਸੰਨ ਹੈ, ਸਾਡੇ ਉੱਤੇ ਗੁਰੂ ਦੀ ਖੁਸ਼ੀ ਹੈ। ਇਹ ਨਿਸ਼ਾਨੀ ਹੀ ਇਹੋ ਹੈ ਕਿ ਆਪਾਂ ਗੁਰੂ ਕੀ ਸੰਗਤ ਵਿੱਚ ਆ ਕਰਕੇ ਗੁਰੂ ਦੇ ਹਰ ਜਸ ਨੂੰ ਸਰਵਣ ਕਰਦੇ ਹਾਂ। ਦੁਨਿਆਵੀ ਪਦਾਰਥ ਪ੍ਰਾਪਤ ਹੋ ਜਾਣੇ, ਇਹ ਆਪਾਂ ਕਹਿ ਦੇਣੇ ਕਿ ਕਿਸੇ ਨੂੰ ਰਾਜ ਭਾਗ ਮਿਲ ਗਿਆ, ਦੁਨਿਆਵੀ ਪਦਾਰਥ ਮਿਲ ਗਏ, ਕਿ ਇਸ ਦੇ ਨਾਲ ਪਰਮੇਸ਼ਰ ਦੀ ਖੁਸ਼ੀ ਹੈ? ਨਹੀਂ। ਇਹ ਦੁਨਿਆਵੀ ਪਦਾਰਥ ਤੇ ਤੂੰ ਭਲਿਆ ਇਕੱਠੇ ਕਰ ਲਏ ਜਾਂ ਝੂਠ ਬੋਲ ਕੇ, ਠੱਗੀ ਮਾਰ ਕੇ, ਕਿਸੇ ਵੀ ਤਰੀਕੇ ਦੇ ਨਾਲ ਪਰਮੇਸ਼ਰ ਕੋਲੋਂ ਮੰਗ ਕੇ, ਕਿਸੇ ਵੀ ਯਤਨ ਦੇ ਨਾਲ ਪ੍ਰਾਪਤ ਕਰ ਲਏ, ਇਹ ਇੱਥੇ ਦੇ ਇੱਥੇ ਰਹਿ ਜਾਣ ਵਾਲੇ ਨੇ।
ਪਰ ਜਿਹੜਾ ਪਰਮੇਸ਼ਰ ਵਾਹਿਗੁਰੂ ਦੀ ਖੁਸ਼ੀ ਜਿਹੜੀ ਹੈ, ਉਹ ਪਤਾ ਉਦੋਂ ਲੱਗਦਾ ਹੈ ਜਿਹੜਾ ਗੁਰੂ ਕੀ ਸੰਗਤ ਵਿੱਚ ਆਉਂਦਾ। ਇੱਥੋਂ ਪਤਾ ਲੱਗਦਾ ਕਿ ਗੁਰੂ ਦੀ ਵਧੇਰੇ ਖੁਸ਼ੀ ਹੈ ਇਸ ਦੇ ਉੱਪਰ। ਤਾਂ ਕਰਕੇ ਪਰਮੇਸ਼ਰ ਵਾਹਿਗੁਰੂ ਨੇ ਕਿਰਪਾ ਰਹਿਮਤ ਕੀਤੀ, ਇਹਨੂੰ ਸਾਧ ਸੰਗਤ ਕਰਨ ਦਾ ਜਿਹੜਾ ਸੁਭਾਗਾ ਸਮਾਂ ਬਖਸ਼ਿਸ਼ ਕੀਤਾ। ਮਹਾਰਾਜ ਜੀ ਬਖਸ਼ਿਸ਼ ਰਹਿਮਤ ਕਰਦੇ ਹਨ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਬਿਨਾਂ ਭਾਗਾਂ ਤੋਂ ਗੁਰੂ ਕੀ ਸੰਗਤ ਨਹੀਂ ਜੇ ਮਿਲਦੀ। ਇਹ ਬੜੇ ਵੱਡੇ ਭਾਗ ਹੋਣ, ਗੁਰੂ ਤਰੁੱਠ ਪਵੇ, ਕਿਰਪਾਲਤਾ ਰਹਿਮਤ ਕਰ ਦੇਵੇ, ਤਾਂ ਜਾ ਕੇ ਗੁਰੂ ਕੀ ਸੰਗਤ ਦੀ ਪ੍ਰਾਪਤੀ ਹੁੰਦੀ ਹੈ। ਗੁਰੂ ਬਖਸ਼ਿਸ਼ ਰਹਿਮਤ ਕਰ ਦਿੰਦੇ ਹਨ। ਜਦੋਂ ਗੁਰੂ ਦੀ ਬਖਸ਼ਿਸ਼ ਰਹਿਮਤ ਹੋ ਗਈ, ਫਿਰ ਮੇਘ ਵਰਸੈ ਸਭਨੀ ਥਾਈਂ, ਫਿਰ ਸਾਰੇ ਸੰਸਾਰ ਦੇ ਵਿੱਚ ਮਹਾਰਾਜ ਜੀਆਂ ਦੀ ਬਖਸ਼ਿਸ਼ ਰਹਿਮਤ ਹੋ ਜਾਂਦੀ ਹੈ। ਇਹ ਜੀਵਾਂ ਦੇ ਹਿਰਦੇ ਦੇ ਵਿੱਚ ਜਿਹੜੇ ਇਹ ਤਪ ਰਹੇ ਹਿਰਦਿਆਂ ਨੂੰ ਮਹਾਰਾਜ ਠਾਰ ਦਿੰਦੇ ਹਨ। ਕਿਸ ਤਰੀਕੇ ਦੇ ਨਾਲ? ਇਹ ਅੰਮ੍ਰਿਤ ਰੂਪੀ ਗੁਰਬਾਣੀ ਰੂਪੀ ਜਿਹੜੇ ਸ਼ਬਦ ਦੀ ਵਰਖਾ ਹੁੰਦੀ ਹੈ, ਨਾਮ ਦੀ ਵਰਖਾ ਜਦੋਂ ਹੁੰਦੀ ਹੈ, ਮੇਘ ਵਰਸੈ ਸਭਨੀ ਥਾਈਂ, ਮਹਾਰਾਜ ਆਪ ਕਿਰਪਾਲਤਾ ਰਹਿਮਤ ਕਰ ਦਿੰਦੇ ਹਨ, ਆਪਣੇ ਨਾਮ ਦੀ ਵਰਖਾ ਕਰ ਦਿੰਦੇ ਹਨ ਜੀ।
ਦੀਨ ਦਿਆਲ ਸਦਾ ਕਿਰਪਾਲਾ।
ਤੇ ਗੁਰੂ ਆਪ ਕਿਰਪਾਲਤਾ ਦੇ ਘਰ ਦੇ ਵਿੱਚ ਆ ਕਰਕੇ ਦੀਨ ਗਰੀਬਾਂ ਦੇ ਉੱਤੇ ਆਣ ਕਰਕੇ ਇਹ ਬਖਸ਼ਿਸ਼ ਰਹਿਮਤ ਕਰ ਦਿੰਦੇ ਹਨ। ਦਿਆਲਤਾ ਦੇ ਘਰ ਦੇ ਵਿੱਚ ਆ ਕਰਕੇ ਸਦਾ ਹੀ ਫਿਰ ਉਹਨਾਂ ਦੇ ਉੱਤੇ ਇਹ ਕਿਰਪਾਲਤਾ ਬਖਸ਼ਿਸ਼ ਰਹਿਮਤ ਬਣਾਈ ਰੱਖਦੇ ਹਨ ਜੀ।
ਠਾੜ ਪਾਈ ਕਰਤਾਰੇ ਜੀਓ।
ਤੇ ਇਸ ਤਪਦੇ ਹੋਏ ਹਿਰਦਿਆਂ ਨੂੰ ਠਾਰ ਕਰਕੇ ਪਰਮੇਸ਼ਰ ਵਾਹਿਗੁਰੂ ਨੇ ਨਾਮ ਦੀ ਦਾਤ ਬਖਸ਼ਿਸ਼ ਰਹਿਮਤ ਕਰਕੇ ਕਿਰਪਾਲੂ ਸਤਿਗੁਰੂ ਜੀ ਨੇ ਇਹ ਬਖਸ਼ਿਸ਼ ਰਹਿਮਤ ਕਰ ਦੇਣਾ ਕੀਤੀ ਕਿ ਨਾਮ ਦੀ ਦਾਤ ਬਖਸ਼ਿਸ਼ ਰਹਿਮਤ ਕਰ ਦੇਣਾ ਕੀਤੀ ਤੇ ਅੰਦਰ ਹਿਰਦੇ ਜਿਹੜੇ ਸਨ ਵਿਕਾਰਾਂ ਦੇ ਵਿੱਚ ਤਪ ਰਹੇ ਸਨ, ਇਹਨਾਂ ਨੂੰ ਠਾਰ ਦੇਣਾ ਕੀਤਾ ਜੀ।
ਆਪਣੇ ਜੀਅ ਜੰਤ ਪ੍ਰਤਪਾਰੇ।
ਤੇ ਫਿਰ ਪਰਮੇਸ਼ਰ ਵਾਹਿਗੁਰੂ ਨੇ ਆਪ ਕਿਰਪਾਲਤਾ ਦੇ ਘਰ ਵਿੱਚ ਆ ਕਰਕੇ ਪਰਮੇਸ਼ਰ ਵਾਹਿਗੁਰੂ ਆਪਣੇ ਇਸ ਸੰਸਾਰ ਦੇ ਵਿੱਚ ਪੈਦਾ ਕੀਤੇ ਹੋਏ ਸਾਰੇ ਜੀਵ ਜੰਤਾਂ ਦੀ ਪ੍ਰਤਪਾਲਣਾ ਪੋਸ਼ਣਾ ਕਰਨ ਵਾਲਾ ਉਹ ਆਪ ਹੀ ਹੈ ਪਰਮੇਸ਼ਰ ਵਾਹਿਗੁਰੂ। ਉਹ ਸਾਰਿਆਂ ਨੂੰ ਰਿਜ਼ਕ ਦੇਣ ਵਾਲਾ ਹੈ ਜੀ। ਕਿਸ ਤਰੀਕੇ ਦੇ ਨਾਲ ਪਾਲਣਾ ਪੋਸ਼ਣਾ ਕਰਦਾ ਹੈ ਜੀ, ਉਹ ਦੱਸਦੇ ਮਹਾਰਾਜ ਜੀ ਜੀ।
ਜਿਉ ਬਾਰਿਕ ਮਾਤਾ ਸੰਮਾਰੇ।
ਜਿਸ ਤਰੀਕੇ ਦੇ ਨਾਲ ਮਾਤਾ ਆਪਣੇ ਬੱਚੇ ਨੂੰ ਸੰਭਾਲਦੀ ਹੈ ਨਾ, ਇਸ ਤਰੀਕੇ ਦੇ ਨਾਲ ਪਰਮੇਸ਼ਰ ਵਾਹਿਗੁਰੂ ਸ਼ਰਨ ਦੇ ਵਿੱਚ ਆਇਆਂ ਦੀ ਲਾਜ ਰੱਖ ਲੈਂਦੇ ਹਨ। ਸ਼ਰਨ ਆਏ ਤਿਸ ਕੰਠ ਲਾਏ, ਜਿਹੜਾ ਗੁਰੂ ਦੀ ਗੋਦੀ ਵਿੱਚ ਆ ਗਿਆ, ਗੁਰੂ ਦੀ ਹਜ਼ੂਰੀ ਦੇ ਵਿੱਚ ਆ ਗਿਆ, ਗੁਰੂ ਨੇ ਆਪ ਕਿਰਪਾਲਤਾ ਰਹਿਮਤ ਕਰਕੇ ਤਿੰਨਾਂ ਨੂੰ ਸੰਭਾਲਣਾ ਕੀਤਾ। ਮਹਾਰਾਜ ਆਪ ਕਿਰਪਾਲਤਾ ਦੇ ਘਰ ਵਿੱਚ ਆ ਕਰਕੇ ਤਿੰਨਾਂ ਦੇ ਅੰਗ ਸੰਗ ਹੋ ਕਰਕੇ ਰੱਖਿਆ ਕਰਦੇ ਹਨ। ਜਿਸ ਤਰੀਕੇ ਦੇ ਨਾਲ ਜਿਉਂ ਬਾਰਕ ਮਾਤਾ ਸੰਵਾਰੇ, ਜਿਸ ਤਰੀਕੇ ਦੇ ਨਾਲ ਮਾਤਾ ਆਪਣੇ ਬੱਚਿਆਂ ਦੀ ਸੰਭਾਲ ਕਰਦੀ ਹੈ ਜੀ।
ਦੁਖ ਭੰਜਨ ਸੁਖ ਸਾਗਰ ਸੁਆਮੀ।
ਤੇ ਗੁਰੂ ਆਪ ਕਿਰਪਾਲਤਾ ਰਹਿਮਤ ਕਰ ਦਿੰਦੇ ਹਨ, ਇਹ ਸਾਰੇ ਦੁੱਖਾਂ ਨੂੰ ਭੰਨ ਦਿੰਦੇ ਹਨ। ਆਧੀ ਵਿਆਧੀ ਉਪਾਧੀ ਇਤਿਆਦਿ ਇਹ ਸਾਰੇ ਦੁੱਖਾਂ ਨੂੰ ਨਾਸ ਕਰਕੇ ਪਰਮੇਸ਼ਰ ਵਾਹਿਗੁਰੂ ਜਿਹੜੇ ਹਿਰਦੇ ਦੇ ਵਿੱਚੋਂ ਸੋਗ ਸੰਤਾਪ ਇਤਿਆਦਿ ਦੁੱਖ ਤਕਲੀਫਾਂ ਦਾ ਨਾਸ ਕਰਕੇ ਕਿਰਪਾਲੂ ਸਤਿਗੁਰੂ ਕਿਰਪਾਲਤਾ ਰਹਿਮਤ ਕਰ ਦਿੰਦੇ ਹਨ। ਸੁਖ ਸਾਗਰ ਪਰਮੇਸ਼ਰ ਵਾਹਿਗੁਰੂ ਸਾਰਿਆਂ ਹੀ ਸੁੱਖਾਂ ਦਾ ਸਾਗਰ ਦਰਿਆ ਰੂਪ ਸਮੁੰਦਰ ਹੋ ਕਰਕੇ ਮਹਾਰਾਜ ਬਖਸ਼ਿਸ਼ ਰਹਿਮਤ ਕਰ ਦਿੰਦੇ ਹਨ। ਬੇਅੰਤ ਸੁੱਖਾਂ ਦੀ ਦਾਤ ਬਖਸ਼ਿਸ਼ ਰਹਿਮਤ ਕਰ ਦਿੰਦੇ ਹਨ ਜੀ ਸੁਆਮੀ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਜੀ।
ਦੇਤ ਸਗਲ ਆਹਾਰੇ ਜੀਉ।
ਤੇ ਉਹ ਪਰਮੇਸ਼ਰ ਵਾਹਿਗੁਰੂ ਕਿਰਪਾਲਤਾ ਰਹਿਮਤ ਕੀ ਕਰਦੇ ਹਨ? ਸਾਰੇ ਸੰਸਾਰ ਨੂੰ, ਇਹ ਸਾਰੀ ਕਾਇਨਾਤ ਨੂੰ ਇਹ ਭੋਜਨ ਦੇਣ ਵਾਲੇ ਹਨ। ਪਰਮੇਸ਼ਰ ਦੇ ਪਿਆਰੇ ਜਿਹੜੇ ਹਨ ਉਹ ਅੰਮ੍ਰਿਤ ਰੂਪੀ ਨਾਮ ਦਾ ਭੋਜਨ ਜਿਹੜਾ ਹੈ ਪਰਮੇਸ਼ਰ ਵਾਹਿਗੁਰੂ ਦੇ ਪਾਸੋਂ ਛਕ ਕਰਕੇ ਦੁਨਿਆਵੀ ਪਦਾਰਥਾਂ ਵਾਲੇ ਪਾਸਿਓਂ ਤ੍ਰਿਪਤ ਹੋ ਜਾਂਦੇ ਹਨ। ਮੋਹ ਰੂਪੀ ਤੰਦਾਂ ਨੂੰ ਤੋੜ ਕਰਕੇ ਪਰਮੇਸ਼ਰ ਵਾਹਿਗੁਰੂ ਦੇ ਨਾਮ ਦੇ ਨਾਲ ਸੁਰਤ ਨੂੰ ਟਿਕਾ ਲੈਂਦੇ ਹਨ। ਪਰਮੇਸ਼ਰ ਵਾਹਿਗੁਰੂ ਤਿਨਾਂ ਦੇ ਉੱਤੇ ਇਹ ਬਖਸ਼ਿਸ਼ ਰਹਿਮਤ ਕਰ ਦਿੰਦੇ ਹਨ ਜੀ।
ਜਲ ਥਲ ਪੂਰ ਰਹਿਆ ਮਿਹਰਬਾਨਾ।
ਹੇ ਪਰਮੇਸ਼ਰ ਵਾਹਿਗੁਰੂ, ਤੂੰ ਹਰੇਕ ਥਾਂ ਦੇ ਉੱਤੇ ਰਮਿਆ ਹੋਇਆ ਹੈ। ਸੰਸਾਰੀ ਜੀਵਾਂ ਦੇ ਉੱਤੇ ਕਿਰਪਾਲਤਾ ਕਰਨ ਵਾਲੇ ਮਿਹਰਬਾਨ ਪਰਮੇਸ਼ਰ ਵਾਹਿਗੁਰੂ, ਤੂੰ ਜਲ ਦੇ ਵਿੱਚ ਵੀ ਹੈ, ਥਲ ਦੇ ਵਿੱਚ ਵੀ ਹੈ, ਰੇਤਲੇ ਖੁਸ਼ਕ ਇਲਾਕਿਆਂ ਦੇ ਵਿੱਚ ਵੀ, ਹਰੇਕ ਥਾਂ ਦੇ ਵਿੱਚ ਜਲ ਥਲ ਪੂਰ ਰਹਿਆ ਮਿਹਰਬਾਨਾ। ਹਰੇਕ ਥਾਂ ਦੇ ਵਿੱਚ ਜ਼ਰੇ ਜ਼ਰੇ ਦੇ ਵਿੱਚ ਪਰਮੇਸ਼ਰ ਵਾਹਿਗੁਰੂ ਤੇਰਾ ਹੀ ਵਾਸਾ ਹੈ ਜੀ।
ਸਦ ਬਲਿਹਾਰ ਜਾਈਐ ਕੁਰਬਾਨਾ।
ਤੇ ਸਦਾ ਹੀ ਐਸੇ ਕਿਰਪਾਲੂ ਸਤਿਗੁਰੂ ਤੋਂ ਕੁਰਬਾਨੀ ਬਲਿਹਾਰੇ ਵਾਰੇ ਵਾਰੇ ਕੁਰਬਾਨ ਜਾਣਾ ਚਾਹੀਦਾ ਹੈ। ਜਿਸ ਪਰਮੇਸ਼ਰ ਵਾਹਿਗੁਰੂ ਨੇ ਇਹ ਬਖਸ਼ਿਸ਼ਾਂ ਰਹਿਮਤਾਂ ਕੀਤੀਆਂ, ਜਿਸ ਦਾਤੇ ਨੇ ਇਹ ਦਾਤਾਂ ਬਖਸ਼ਿਸ਼ ਕੀਤੀਆਂ, ਤਨ ਉੱਤੇ ਪਹਿਨਣ ਵਾਸਤੇ ਵਸਤਰ ਦੇ ਦਿੱਤੇ, ਪੇਟ ਭਰਨ ਵਾਸਤੇ 36 ਪ੍ਰਕਾਰ ਦੇ ਭੋਜਨ ਇਤਿਆਦਿਕ ਜਿਸ ਪਰਮੇਸ਼ਰ ਵਾਹਿਗੁਰੂ ਨੇ ਦੇ ਦੇਣਾ ਕੀਤੀ, ਕਿੱਡੀ ਵੱਡੀ ਕਿਰਪਾਲਤਾ ਕਰ ਦੇਣਾ ਕੀਤੀ ਪਰਮੇਸ਼ਰ ਵਾਹਿਗੁਰੂ ਨੇ। ਜੰਮਣ ਤੇ ਮਰਨ ਦੇ ਚੱਕਰਾਂ ਦੇ ਵਿੱਚੋਂ ਬਚਾ ਲੈਣਾ ਕੀਤਾ, ਹੱਥ ਦੇ ਕਰਕੇ ਆਪਣੇ ਨਾਮ ਦਾ ਖਜ਼ਾਨਾ ਬਖਸ਼ਿਸ਼ ਰਹਿਮਤ ਕਰ ਦੇਣਾ ਕੀਤੀ। ਐਸੇ ਕਿਰਪਾਲੂ ਸਤਿਗੁਰੂ ਜਿਨ੍ਹਾਂ ਨੇ ਦੁਨਿਆਵੀ ਸੁੱਖਾਂ ਦੇ ਨਾਲ ਨਾਲ ਪਰਲੋਕ ਦੇ ਸੁੱਖ ਵੀ ਬਖਸ਼ਿਸ਼ ਰਹਿਮਤ ਕਰ ਦੇਣਾ ਕੀਤੀ, ਐਸੇ ਪਰਮੇਸ਼ਰ ਵਾਹਿਗੁਰੂ ਦੇ ਕੋਟਾਨ ਕੋਟਾਨ ਸ਼ੁਕਰਾਨੇ ਕਰਨੇ ਚਾਹੀਦੇ ਹਨ। ਤਿਨਾਂ ਤੋਂ ਸਦਾ ਹੀ ਬਲਿਹਾਰੇ ਵਾਰੇ ਵਾਰੇ ਕੁਰਬਾਨੇ ਜਾਣਾ ਚਾਹੀਦਾ ਹੈ, ਜਿਹੜਾ ਪਰਮੇਸ਼ਰ ਵਾਹਿਗੁਰੂ ਸਾਰਿਆਂ ਦੀ ਪ੍ਰਤਿਪਾਲਣਾ ਪੋਸ਼ਣਾ ਕਰਨ ਵਾਲਾ ਹੈ। ਜਿਸ ਪਰਮੇਸ਼ਰ ਵਾਹਿਗੁਰੂ ਨੇ ਤੇਰੇ ਤਨ ਦੀ ਰਚਨਾ ਕੀਤੀ, ਤੈਨੂੰ ਅਰੋਗ ਕੰਚਨ ਵਰਗੀ ਦੇਹੀ ਦਿੱਤੀ, ਸਵਾਸਾਂ ਦੀ ਪੂੰਜੀ ਦੇ ਦੇਣਾ ਕੀਤੀ, ਤਨ ਢੱਕਣ ਵਾਸਤੇ ਵਸਤਰ ਦੇ ਦੇਣਾ ਕੀਤੇ, ਸਿਰ ਢੱਕਣ ਵਾਸਤੇ ਛੱਤ ਦੇ ਦੇਣਾ ਕੀਤੀ। ਇਹ ਪਰਮੇਸ਼ਰ ਵਾਹਿਗੁਰੂ ਨੇ ਕਿਸੇ ਵੀ ਪ੍ਰਕਾਰ ਦੀ ਤੈਨੂੰ ਕੋਈ ਕਮੀ ਨਹੀਂ ਛੱਡੀ। ਪਰਮੇਸ਼ਰ ਵਾਹਿਗੁਰੂ ਨੇ ਤੈਨੂੰ ਇਹ ਅਮੋਲਕ ਦਾਤ ਬਖਸ਼ਿਸ਼ ਰਹਿਮਤ ਕਰਕੇ ਗੁਰੂ ਕੀ ਸੰਗਤ ਵਿੱਚ ਬੁਲਾ ਲੈਣਾ ਕੀਤਾ। ਐਸੇ ਕਿਰਪਾਲੂ ਸਤਿਗੁਰੂ ਤੋਂ ਸਦਾ ਹੀ ਸਦ ਬਲਿਹਾਰ ਜਾਈਐ ਕੁਰਬਾਨਾ, ਕੁਰਬਾਨੇ ਬਲਿਹਾਰੇ ਵਾਰੇ ਵਾਰੇ ਜਾਣਾ ਚਾਹੀਦਾ ਹੈ ਜੀ।
ਰੈਣ ਦਿਨਸ ਤਿਸ ਸਦਾ ਧਿਆਈ।
ਤੇ ਐਸੇ ਕਿਰਪਾਲੂ ਸਤਿਗੁਰੂ ਜੀ ਨੂੰ ਸਦਾ ਹੀ ਰਾਤ ਵੇਲੇ ਵੀ ਸੁੱਤਿਆਂ ਪਿਆ ਵੀ ਪਰਮੇਸ਼ਰ ਵਾਹਿਗੁਰੂ ਦਾ ਨਾਮ ਹੀ ਚੇਤੇ ਵਿੱਚ ਆਉਣਾ ਚਾਹੀਦਾ ਹੈ। ਵੇਖੀਏ ਕਈ ਸੁੱਤੇ ਪਏ ਜਿਹੜੇ ਨੇ, ਜਿਹੜੇ ਲੋਭੀ ਨਰ ਨੇ, ਉਹ ਸੁੱਤੇ ਪਏ ਵੀ ਜਿਹੜੇ ਸੁਪਨੇ ਦੇ ਵਿੱਚ ਵੀ ਧਨ ਦੀਆਂ ਗੱਠਾਂ ਨੂੰ ਜੋੜੀ ਜਾਂਦੇ ਨੇ। ਜਿਹੜੇ ਵਿਕਾਰੀ ਨੇ ਉਹ ਸੁੱਤੇ ਪਏ ਵੀ ਵਿਸ਼ੇ ਹੀ ਭੋਗੀ ਜਾਂਦੇ ਨੇ ਸੁਪਨੇ ਦੇ ਵਿੱਚ ਹੀ। ਪਰ ਜਿਹੜੇ ਗੁਰਮੁਖ ਪਿਆਰੇ ਜਿਹੜੇ ਹੁੰਦੇ ਨੇ, ਉਹਨਾਂ ਦੀ ਅਵਸਥਾ ਇਸ ਤਰੀਕੇ ਦੇ ਨਾਲ ਬਣ ਜਾਂਦੀ, ਉਹ ਸੁੱਤੇ ਪਏ ਵੀ ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਹੀ ਜਪਦੇ ਹਨ, ਪਰਮੇਸ਼ਰ ਵਾਹਿਗੁਰੂ ਦੀ ਪਾਵਨ ਬਾਣੀ ਪੜ੍ਹਦੇ ਹਨ। ਤਿਨਾਂ ਦਾ ਚਿੱਤ ਜਿਹੜਾ ਹੈ ਉਹ ਸੌਂਦਿਆਂ ਵੀ ਜਿਹੜਾ ਹੈ ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਹੀ ਜਪਦੇ ਹਨ। ਜਿਸ ਤਰੀਕੇ ਦੇ ਨਾਲ ਮਹਾਂਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਜਦੋਂ ਆਰਾਮ ਕਰਦੇ, ਸੁੱਤੇ ਪਏ ਵੀ ਸ੍ਰੀ ਸਹਿਜ ਪਾਠ ਦੀ ਪਾਵਨ ਗੁਰਬਾਣੀ ਦੇ ਕਿੰਨੇ ਕਿੰਨੇ ਅੰਗ ਜਿਹੜੇ ਹਨ ਉਹ ਸੁੱਤੇ ਪਏ ਕੰਠੋਂ ਹੀ ਉਚਾਰ ਦਿੰਦੇ। ਤੇ ਵਿਦਿਆਰਥੀ ਜਨ ਜਿਹੜੇ ਹਨ ਲਾਗੇ ਪੋਥੀਆਂ ਪ੍ਰਕਾਸ਼ ਕਰਕੇ ਇਹ ਗੁਰਬਾਣੀ ਦੇ ਦਰਸ਼ਨ ਕਰਦੇ ਤੇ ਜਦੋਂ ਮਹਾਂਪੁਰਖ ਨੀਂਦ ਅਵਸਥਾ 'ਚੋਂ ਜਦੋਂ ਉੱਠਦੇ ਆਰਾਮ ਕਰਕੇ ਤੇ ਵਿਦਿਆਰਥੀ ਆਖਦੇ ਕਿ ਮਹਾਂਪੁਰਖੋ, ਬੜੀ ਕਿਰਪਾ ਕੀਤੀ ਜੇ, ਆਪ ਜੀਆਂ ਨੇ 35-35, 40-40 ਅੰਗ ਜਿਹੜੇ ਨੇ ਆਪਾਂ ਇਹ ਸੁਣੇ, ਇਹ ਕੰਠੋਂ ਹੀ ਉਚਾਰਨ ਕਰ ਦਿੱਤੇ ਸੁੱਤੇ ਪਏ ਹੀ, ਤੇ ਐਨ ਸ਼ੁੱਧ, ਇੱਕ ਵੀ ਲਗ ਮਾਤਰ ਜਿਹੜੀ ਹੈ ਉਹਦੇ ਵਿੱਚ ਫਰਕ ਨਹੀਂ ਪੈਣ ਦਿੰਦੇ। ਇਹ ਅਵਸਥਾ ਗੁਰਮੁਖ ਪਿਆਰਿਆਂ ਦੀ ਹੁੰਦੀ ਹੈ, ਤਿਨਾਂ ਦੀ ਅਵਸਥਾ ਐਸੀ ਬਣ ਜਾਂਦੀ, ਫਿਰ ਉਹ ਸੁੱਤੇ ਪਏ ਵੀ, ਜਾਗਦੇ ਪਏ ਵੀ, ਆਉਂਦੇ ਜਾਂਦੇ ਹਰ ਥਾਂ ਦੇ ਉੱਤੇ ਰੈਣ ਦਿਨਸ ਤਿਸ ਸਦਾ ਧਿਆਈ, ਸਦਾ ਹੀ ਉਸ ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਜਪਦੇ ਹਨ। ਹਾਥ ਪਾਉ ਸਿਉ ਕਾਮ ਕਰ ਚੀਤ ਨਿਰੰਜਨ ਰਾਖ। ਹੱਥਾਂ ਪੈਰਾਂ ਦੇ ਨਾਲ ਕੰਮ ਵੀ ਕਰੀ ਜਾਂਦੇ ਨੇ ਦੁਨਿਆਵੀ, ਤੇ ਉਹ ਚਿੱਤ ਜਿਹੜਾ ਹੈ ਉਹ ਪਰਮੇਸ਼ਰ ਵਾਹਿਗੁਰੂ ਦੇ ਨਾਮ ਦੇ ਨਾਲ ਜਿਹੜਾ ਹੈ ਉਹ ਟਿਕਾ ਕਰਕੇ ਰੱਖਦੇ ਹਨ। ਜਿਸ ਤਰੀਕੇ ਦੇ ਨਾਲ ਬਾਲਕ ਜਿਹੜੇ ਨੇ ਉਹ ਪਤੰਗ ਉਡਾਉਂਦੇ ਨੇ, ਪਰ ਆਸ-ਪਾਸ ਉਹ ਆਪਣੇ ਸੱਜਣਾਂ ਦੇ ਨਾਲ ਜਿਹੜਾ ਹੈ ਉਹ ਗੱਲਾਂ ਵੀ ਕਰੀ ਜਾਂਦੇ, ਪਰ ਚਿੱਤ ਜਿਹੜਾ ਉਹਨਾਂ ਦਾ ਡੋਰੀ ਦੇ ਵਿੱਚ, ਪਤੰਗ ਦੇ ਵਿੱਚ ਹੈ। ਇਸ ਤਰੀਕੇ ਦੇ ਨਾਲ ਪਰਮੇਸ਼ਰ ਦੇ ਪਿਆਰੇ ਜਿਹੜੇ ਹਨ ਉਹ ਨਾਮ ਦੇ ਵਿੱਚ ਚਿੱਤ ਨੂੰ ਲਾ ਕਰਕੇ ਰੱਖਦੇ ਹਨ, ਨਾਮ ਨੂੰ ਜਪਦੇ ਹਨ ਦਿਨੇ ਰਾਤ। ਸਦਾ ਹੀ ਐਸੇ ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਧਿਆਉਣਾ ਚਾਹੀਦਾ ਹੈ ਜੀ।
ਜੇ ਖਿਨ ਮੈਂ ਸਗਲ ਉਧਾਰੇ ਜੀਉ।
ਤੇ ਜਿਹੜਾ ਇੱਕ ਖਿਨ ਦੇ ਵਿੱਚ ਇਸ ਸੰਸਾਰ ਸਮੁੰਦਰ ਤੋਂ ਉਧਾਰ ਕਰਨ ਵਾਲਾ ਹੈ ਪਰਮੇਸ਼ਰ ਵਾਹਿਗੁਰੂ, ਐਸੇ ਕਿਰਪਾਲੂ ਸਤਿਗੁਰੂ ਦੇ ਨਾਮ ਨੂੰ ਧਿਆਉਣਾ ਚਾਹੀਦਾ ਹੈ, ਜਿਹੜਾ ਇੱਕ ਖਿਨ ਦੇ ਵਿੱਚ ਹੀ ਜੰਮਣ ਤੇ ਮਰਨ ਦੇ ਚੱਕਰਾਂ ਦੇ ਵਿੱਚੋਂ ਛੁਡਾ ਦੇਣ ਵਾਲਾ ਹੈ, ਉਧਾਰ ਕਰ ਦੇਣ ਵਾਲਾ ਹੈ ਜੀ।
ਰਾਖ ਲੀਏ ਸਗਲੇ ਪ੍ਰਭ ਆਪੇ।
ਤੇ ਪਰਮੇਸ਼ਰ ਵਾਹਿਗੁਰੂ ਨੇ ਆਪ ਕਿਰਪਾਲਤਾ ਦੇ ਘਰ ਦੇ ਵਿੱਚ ਆ ਕਰਕੇ ਸ਼ਰਨ ਦੇ ਵਿੱਚ ਆਇਆਂ ਨੂੰ ਸਗਲੇ ਸਾਰਿਆਂ ਨੂੰ ਆਪ ਕਿਰਪਾ ਕਰਕੇ ਪਰਮੇਸ਼ਰ ਵਾਹਿਗੁਰੂ ਨੇ ਹੱਥ ਦੇ ਕਰਕੇ ਰੱਖਿਆ ਕਰ ਲੈਣਾ ਕੀਤੀ ਹੈ। ਉਹ ਐਸੇ ਪਰਮੇਸ਼ਰ ਵਾਹਿਗੁਰੂ ਨੇ ਮਾਤਾ ਦੇ ਉਦਰ ਦੇ ਵਿੱਚ ਵੀ ਰੱਖਿਆ ਕੀਤੀ, ਇਸ ਸੰਸਾਰ ਦੇ ਵਿੱਚ ਵੀ। ਰਾਖਤ ਹੈ ਆਪਣੋ ਕਰ ਦੈ ਕਰ ਪਾਪ ਸਮੂਹ ਨ ਭੇਟਨ ਪਾਵੈ। ਆਪ ਹੱਥ ਦੇ ਕਰਕੇ ਆਪ ਕਿਰਪਾਲਤਾ ਦੇ ਘਰ ਵਿੱਚ ਆ ਕਰਕੇ ਰੱਖਿਆ ਕਰ ਦਿੰਦੇ ਹਨ। ਜਿਸ ਕੇ ਸਿਰ ਊਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੈ। ਉਹ ਪਰਮੇਸ਼ਰ ਵਾਹਿਗੁਰੂ ਆਪ ਕਿਰਪਾਲਤਾ ਰਹਿਮਤ ਕਰ ਦਿੰਦੇ ਹਨ। ਕਦੇ ਵਾਸਤੇ ਵੀ ਕੋਈ ਵੀ ਦੁੱਖ ਤਕਲੀਫਾਂ ਪਾਪ ਜਿਹੜਾ ਹੈ ਤਿਨਾਂ ਦੇ ਨੇੜੇ ਨਹੀਂ ਫੜਕਦਾ। ਪਰਮੇਸ਼ਰ ਵਾਹਿਗੁਰੂ ਆਪ ਕਿਰਪਾਲਤਾ ਘਰ ਵਿੱਚ ਆ ਕਰਕੇ ਦੁੱਖਾਂ ਨੂੰ ਨਾਸ ਕਰ ਦਿੰਦੇ ਹਨ। ਆਪ ਹੱਥ ਦੇ ਕਰਕੇ ਕਿਰਪਾਲੂ ਸਤਿਗੁਰੂ ਰੱਖਿਆ ਕਰ ਦਿੰਦੇ ਹਨ ਜੀ।
ਉਤਰ ਗਏ ਸਭ ਸੋਗ ਸੰਤਾਪੇ।
ਮਹਾਰਾਜ ਜੀਆਂ ਨੇ ਜਦੋਂ ਆਪਣਾ ਮਿਹਰ ਦੀ ਦ੍ਰਿਸ਼ਟੀ, ਆਪਣਾ ਮਿਹਰ ਭਰਿਆ ਹੱਥ ਰੱਖ ਦੇਣਾ ਕੀਤਾ, ਆਪ ਕਿਰਪਾਲਤਾ ਕਰ ਦੇਣਾ ਕੀਤੀ, ਫਿਰ ਇਹ ਬਖਸ਼ਿਸ਼ ਰਹਿਮਤ ਹੋ ਗਈ, ਸਾਰਿਆਂ ਪਾਪਾਂ ਦਾ ਨਾਸ ਹੋ ਗਿਆ। ਉਤਰ ਗਏ ਸਭ ਸੋਗ ਸੰਤਾਪੇ, ਸੋਗ ਚਿੰਤਾਵਾਂ ਇਤਿਆਦਿਕ ਨੇ ਜਿਨ੍ਹਾਂ ਨੇ ਇਸ ਮਨੁੱਖ ਨੂੰ ਘੇਰ ਕਰਕੇ ਰੱਖਿਆ ਹੋਇਆ ਸੀ, ਇਹਨਾਂ ਸਾਰਿਆਂ ਦਾ ਸੰਤਾਪ ਜਿਹੜਾ ਹੈ, ਇਹ ਦੁੱਖ ਦੂਰ ਹੋ ਗਿਆ। ਪਰਮੇਸ਼ਰ ਵਾਹਿਗੁਰੂ ਨੇ ਕਿਰਪਾਲਤਾ ਕਰ ਦੇਣਾ ਕੀਤੀ ਜੀ।
ਨਾਮ ਜਪਤ ਮਨ ਤਨ ਹਰੀਆਵਲ।
ਤੇ ਗੁਰੂ ਨੇ ਕਿਰਪਾਲਤਾ ਦੇ ਘਰ ਵਿੱਚ ਆ ਕਰਕੇ ਨਾਮ ਦੀ ਦਾਤ ਬਖਸ਼ਿਸ਼ ਰਹਿਮਤ ਕਰ ਦੇਣਾ ਕੀਤੀ। ਨਾਮ ਜਪਣ ਦੇ ਨਾਲ ਇਹ ਜਿਹੜਾ ਸੁੱਕਾ ਹੋਇਆ ਮਨ ਸੀ, ਕਿਰਪਾਲੂ ਸਤਿਗੁਰੂ ਨੇ ਇਹ ਕਿਰਪਾਲਤਾ ਦੇ ਘਰ ਵਿੱਚ ਆ ਕਰਕੇ ਇਹਨੂੰ ਹਰਿਆ ਭਰਿਆ ਕਰ ਦੇਣਾ ਕੀਤਾ। ਨਾਮ ਜਪਤ ਮਨ ਤਨ ਹਰੀਆਵਲ, ਇਹ ਮਨ ਵੀ ਜਿਹੜਾ ਹੈ ਇਹ ਅਰੋਗ ਹੋ ਗਿਆ ਵਿਕਾਰਾਂ ਵਾਲੇ ਪਾਸਿਓਂ, ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਨਿੰਦਿਆ ਚੁਗਲੀ ਇਤਿਆਦਿਕ ਰੋਗਾਂ ਨੇ ਘੇਰ ਕਰਕੇ ਬੈਠੇ ਸਨ। ਬਾਹਰ ਰੂਪੀ ਜਿਹੜੀ ਦੇਹ ਤਨ ਹੈ, ਇਸ ਨੂੰ ਵੀ ਅਰੋਗ ਕਰ ਦੇਣਾ ਕੀਤਾ ਕਿਰਪਾਲੂ ਸਤਿਗੁਰੂ ਜੀ ਨੇ, ਬਖਸ਼ਿਸ਼ ਰਹਿਮਤ ਕਰ ਦੇਣਾ ਕੀਤੀ। ਨਾਮ ਜਪਣ ਦੇ ਨਾਲ ਹੀ ਇਹ ਬਖਸ਼ਿਸ਼ਾਵਾਂ, ਇਹ ਰਹਿਮਤਾਵਾਂ ਹੁੰਦੀਆਂ ਹਨ। ਨਾਮ ਜਪਤ ਮਨ ਤਨ ਹਰੀਆਵਲ, ਇਸ ਸੁੱਕੇ ਹੋਏ ਮਨ ਨੂੰ ਜਿਹੜਾ ਹੈ ਹਰਿਆ ਭਰਿਆ ਕਰ ਦੇਣਾ ਕੀਤਾ ਪਰਮੇਸ਼ਰ ਵਾਹਿਗੁਰੂ ਨੇ ਨਾਮ ਦੀ ਵਰਖਾ ਕਰਕੇ ਜੀ।
ਪ੍ਰਭ ਨਾਨਕ ਨਦਰ ਨਿਹਾਰੇ ਜੀਉ।
ਤੇ ਜਦੋਂ ਇਹ ਨਾਮ ਦੀ ਜਿਹੜੀ ਹੈ ਇਹ ਬਖਸ਼ਿਸ਼ ਰਹਿਮਤ ਹੋ ਗਈ, ਫਿਰ ਪਰਮੇਸ਼ਰ ਵਾਹਿਗੁਰੂ ਦੇ ਪ੍ਰਤੱਖ ਰੂਪ ਦੇ ਵਿੱਚ ਸਾਖਸ਼ਾਤ ਦਰਸ਼ਨ ਪਾ ਲੈਂਦਾ ਹੈ ਜੀਵ। ਪ੍ਰਭ ਨਾਨਕ ਨਦਰ ਨਿਹਾਰੇ ਜੀਉ, ਜਦੋਂ ਗੁਰੂ ਦੀ ਨਦਰ ਮਿਹਰ ਦ੍ਰਿਸ਼ਟੀ ਹੋ ਗਈ, ਫਿਰ ਪਰਮੇਸ਼ਰ ਵਾਹਿਗੁਰੂ ਦੀ ਬਖਸ਼ਿਸ਼ ਦੇ ਨਾਲ ਹੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਪ੍ਰਤੱਖ ਰੂਪ ਦੇ ਵਿੱਚ ਦਰਸ਼ਨ ਨਿਹਾਰੇ, ਦਰਸ਼ਨ ਪ੍ਰਾਪਤ ਕਰ ਲੈਂਦਾ ਹੈ ਮਨੁੱਖ। ਪਰਮੇਸ਼ਰ ਵਾਹਿਗੁਰੂ ਆਪ ਕਿਰਪਾਲਤਾ ਦੇ ਘਰ ਦੇ ਵਿੱਚ ਆ ਕਰਕੇ ਪ੍ਰਤੱਖ ਰੂਪ ਦੇ ਵਿੱਚ ਦਰਸ਼ਨ ਦੀਦਾਰੇ ਬਖਸ਼ਿਸ਼ ਰਹਿਮਤ ਕਰ ਦਿੰਦੇ ਹਨ। ਗਰੀਬ ਨਿਵਾਜ ਕਿਰਪਾਲੂ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਬਖਸ਼ਿਸ਼ ਰਹਿਮਤ ਕਰਨ। ਸਾਡੇ ਵੀ ਸਭਨਾਂ ਦੇ ਹਿਰਦਿਆਂ ਦੇ ਵਿੱਚ ਗੁਰੂ ਕੀ ਪਾਵਨ ਗੁਰਬਾਣੀ ਵਸ ਜਾਵੇ। ਗੁਰੂ ਕੇ ਆਸ਼ੇ ਅਨੁਸਾਰ ਮਹਾਰਾਜ ਸਾਨੂੰ ਜੀਵਨ ਬਤੀਤ ਕਰਨ ਦੀ ਇਹ ਸੋਝੀ ਬਖਸ਼ਿਸ਼ ਰਹਿਮਤ ਕਰ ਦੇਣ।
ਗੁਰੂ ਕਾ ਪਾਵਨ ਉਪਦੇਸ਼ ਸਾਡੇ ਸਭਨਾਂ ਦੇ ਹਿਰਦਿਆਂ ਦੇ ਵਿੱਚ ਵਸ ਜਾਵੇ। ਮਹਾਰਾਜ ਸਾਨੂੰ ਸਭਨਾਂ ਨੂੰ ਖੰਡੇ ਬਾਟੇ ਦੀ ਪੌਲ ਦੀ ਦਾਤ ਬਖਸ਼ਿਸ਼ ਰਹਿਮਤ ਕਰਨ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਗਰੀਬ ਨਿਵਾਜ ਕਿਰਪਾਲੂ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਅਗਾਂਹ ਵਾਸਤੇ ਸੁਮੱਤ ਬਖਸ਼ਿਸ਼ ਰਹਿਮਤ ਕਰਨ। ਕਲਯੁਗੀ ਜੀਵ ਹਾਂ, ਪੂਰੇ ਪਰਮੇਸ਼ਰ ਵਾਹਿਗੁਰੂ ਦੀ ਬਾਣੀ ਦੇ ਅਰਥ ਪੂਰਾ ਆਪ ਕਰਵਾਵੇ ਤਾਂ ਹੁੰਦੇ ਹਨ। ਗੁਰੂ ਕੀ ਪਾਵਨ ਗੁਰਬਾਣੀ ਅਗਾਧ ਬੋਧ ਹੈ। ਗੁਰੂ ਕੇ ਪਾਵਨ ਬਾਣੀ ਦੇ ਅਰਥ ਕਰਦਿਆਂ ਇੱਕ ਨਹੀਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਣੀਆਂ ਸੁਭਾਵਿਕ ਹਨ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਅਗਾਂਹ ਵਾਸਤੇ ਸੁਮੱਤ ਬਖਸ਼ਿਸ਼ ਰਹਿਮਤ ਕਰਨ। ਆਓ ਅਖੀਰਲੀਆਂ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਹੈ ਜੀ। ਰਾਖ ਲਈਏ ਸਗਲੇ ਪ੍ਰਭ ਆਪੇ, ਉਤਰ ਗਏ ਸਭ ਸੋਗ ਸੰਤਾਪੇ। ਨਾਮ ਜਪਤ ਮਨ ਤਨ ਹਰੀਆਵਲ, ਪ੍ਰਭ ਨਾਨਕ ਨਦਰ ਨਿਹਾਰੇ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।